ਹਾਂਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਕੋਲ ਲੈ ਕੇ ਆਇਆਂਗੇ, ਇਹ ਬੱਚੀ ਹੈ ਜੋ ਉਸ ਦੇ ਸੂਟ ਨੇਗੇ, ਕੋਈ ਲਹਿੰਗਾ ਚੋਲੀ ਹੈਗਾ, ਕੋਈ ਫਰੋਕ ਹੈ। ਇਸ ਤਰ੍ਹਾਂ ਦੀ ਨਵੀਂ ਨਵੀਂ ਡਿਜ਼ਾਈਨਿੰਗ ਸਟਿਚਿੰਗ ਦੇ ਵਿੱਚ ਤੇ ਵਰਕ ਦੇ ਵਿੱਚ ਆਈ ਹੈ ਆਪਣੇ ਕੋਲ। ਇਹ ਜਿਵੇਂ ਆਪਣੇ ਕੋਈ ਸਕੂਲ ਫੰਕਸ਼ਨਸ ਹੁੰਦੇ ਨੇ ਜਾਂ ਜਾਗੋ ਵਗੈਰਾ ਤੇ ਪਾਉਣ ਲਈ ਆਪਾਂ ਬੱਚਿਆਂ ਦੇ ਹਨਾ ਘੱਗਰੇ ਵਗੈਰਾ ਰੈਡੀ ਕਰਦੇ ਆ, ਇਹ ਉਸ ਤਰ੍ਹਾਂ ਦੀ ਸਾਰੀ ਮਟੀਰੀਅਲ ਆ ਜਾਊਗਾ। ਇਹ ਆਪਾਂ ਹੁਣ ਤੁਹਾਨੂੰ ਦਿਖਾਉਣ ਲੱਗੇ ਹਾਂ। ਇਸ ਤੋਂ ਪਹਿਲਾਂ ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜਿਆ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਹਾਂਜੀ, ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ, ਤੁਸੀਂ ਉਸ ਦਾ ਲਿੰਕ ਵੀ ਟੱਚ ਕਰਕੇ ਉਸ ਤੇ ਦੇਖ ਸਕਦੇ ਹੋ, ਉਸ ਨੂੰ ਫੋਲੋ ਵੀ ਕਰ ਸਕਦੇ ਹੋ। ਅਲੱਗ-ਅਲੱਗ ਡਿਜ਼ਾਈਨ ਦੇ ਸੂਟ ਨੇ ਜਿਹੜੇ ਉਸ ਤੇ ਪਾਏ ਹੋਏ ਨੇਗੇ, ਠੀਕ ਹੈ। ਹਾਂਜੀ, ਤੁਸੀਂ ਆਪਣੇ ਕੋਲੋਂ ਵੀ ਕੋਈ ਵੀ ਡਿਜ਼ਾਈਨ ਦੇ ਕੇ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਦਿਖਾਵਾਂਗੇ ਤੁਹਾਨੂੰ ਫਰੋਕ। ਇਸ ਦਾ ਜੋ ਸਟੱਫ ਆਊਗਾ ਉਹ ਜਾਰਜੱਟ ਆਊਗਾ। ਇਹ ਬਿਲਕੁਲ ਰੈਡੀਮੇਡ ਫਰੋਕ ਦੀ ਤਰ੍ਹਾਂ ਸਟਿਚ ਕੀਤੀ ਹੋਈ ਹੈਗੀ, ਠੀਕ ਹੈ। ਹਾਂਜੀ, ਇਹ ਫਰੋਕ ਇਸ ਤਰ੍ਹਾਂ ਰੈਡੀ ਹੋਈ ਹੋਈ ਹੈ। ਸਟੱਫ ਇਸ ਦਾ ਮੈਂ ਤੁਹਾਨੂੰ ਦੱਸਿਆ ਵੀ ਜਾਰਜੱਟ ਦੇ ਵਿੱਚ ਆ ਗਿਆ। ਵਾਈਟ ਕਲਰ ਦਾ ਸਟੱਫ ਸੀਗਾ, ਉਸ ਦੇ ਵਿੱਚ ਇਸ ਤਰ੍ਹਾਂ ਪ੍ਰਿੰਟ ਆ ਗਿਆ ਲਾਈਟ ਬਲੂ ਤੇ ਲਾਈਟ ਸਕਾਈ ਜੇ ਕਲਰ ਦਾ, ਇੱਕ ਆਪਣਾ ਗ੍ਰੇ ਕਲਰ ਹੈ, ਬਿਲਕੁਲ ਲਾਈਟ ਲਾਈਟ ਨੇ। ਇਸ ਤਰ੍ਹਾਂ ਇਹਦੇ ਫਰਲ ਨੇ ਜੋ ਬਣਾਏ ਹੋਏ ਨੇਗੇ, ਦੇਖੋ ਇਸ ਤਰੀਕੇ ਦੇ ਨਾਲ ਇਹ ਰੈਡੀ ਹੈ ਉੱਪਰ ਤੋਂ ਨੀਚੇ ਤੱਕ। ਤਿੰਨ ਚੀਜ਼ਾਂ ਜੋ ਇਸ ਦੇ ਨਾਲ ਤਿੰਨ ਫਰਲ ਨੇ ਇਹਦੇ ਅਟੈਚ ਕੀਤੇ ਹੋਏ ਨੇਗੇ ਦੋਨੋਂ ਸਾਈਡ ਤੇ। ਇਸ ਤਰ੍ਹਾਂ ਸੇਮ ਡਿਜ਼ਾਈਨਿੰਗ ਆ ਗਈ। ਇਸ ਦੇ ਵਿੱਚ ਇਸ ਤਰ੍ਹਾਂ ਦੇ ਗੈਦਰ ਪਾਏ ਹੋਏ ਨੇ। ਇਸ ਤਰ੍ਹਾਂ ਇਹਦੀ ਨੈਕ ਰੈਡੀ ਕੀਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਨੈਕ ਨੂੰ ਯੂ ਸ਼ੇਪ ਦੇ ਵਿੱਚ ਹੈ ਤੇ ਬੈਕ ਸਾਈਡ ਤੇ ਇਸ ਦੇ ਜਿੱਪ ਲੱਗੀ ਹੋਈ ਹੈ। ਇਸ ਤਰ੍ਹਾਂ ਬਿਲਕੁਲ ਵੀ ਪਤਾ ਨਹੀਂ ਲੱਗ ਰਿਹਾ ਜਿੱਪ ਦਾ। ਇਸ ਤਰ੍ਹਾਂ ਜਿੱਪ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਸੋਹਣੀ ਜੀ। ਹਾਂਜੀ, ਤੇ ਇਸ ਦੇ ਆਪਾਂ ਐਵੇਂ ਸਟੈਪ ਵੀ ਲਗਾਏ ਹੋਏ ਨੇ ਫਿਟਿੰਗ ਦੇ ਲਈ, ਠੀਕ ਹੈ। ਇਹ ਸੀ ਆਪਣੀ ਫਰੋਕ, ਬਹੁਤ ਹੀ ਪਿਆਰੀ ਜੀ ਸੀ। ਨੀਚੇ ਤੋਂ ਇਸ ਦੇ ਇਸ ਤਰ੍ਹਾਂ ਦਾ ਸਟੱਫ ਹੈ ਜੋ ਲਗਾਇਆ ਗਿਆ ਹੈਗਾ, ਬਹੁਤ ਸੋਹਣਾ ਜਿਹਾ, ਠੀਕ ਹੈ। ਇਹ ਨੈਟ ਲੱਗੀ ਹੋਈ ਹੈਗੀ ਤਾਂ ਕਿ ਇਹ ਫਲਫੀ ਹੋ ਸਕੇ ਥੋੜੀ ਜੀ। ਆਪਣੀ ਅੱਜ ਦੀ ਵੀਡੀਓ ਦੀ ਪਹਿਲੀ ਫਰੋਕ ਬਹੁਤ ਹੀ ਸੋਹਣੀ ਜਿਹੀ ਸਟਿਚ ਕੀਤੀ ਹੋਈ ਹੈਗੀ। ਅਗਰ ਤੁਸੀਂ ਵੀ ਆਪਣੇ ਬੱਚੇ ਦੇ ਲਈ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਕਿਸੇ ਵੀ ਸਟੱਫ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ। ਹਾਂਜੀ, ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਨੈਕਸਟ। ਇਹ ਆ ਗਿਆ ਆਪਣੇ ਕੋਲ ਲਹਿੰਗਾ ਚੋਲੀ, ਇਹ ਆਪਾਂ ਰੈਡੀ ਕੀਤਾ ਹੈ। ਦੇਖੋ, ਇਹ ਆ ਗਿਆ ਲਹਿੰਗਾ, ਤੁਸੀਂ ਦੇਖ ਸਕਦੇ ਹੋ ਇਹ ਲਹਿੰਗਾ ਇਸ ਤਰੀਕੇ ਦੇ ਨਾਲ ਕਲੀਆਂ ਵਾਲਾ ਲਹਿੰਗਾ ਇਹ, ਠੀਕ ਹੈ। ਇਸ ਦੇ ਵਿੱਚ ਇਸ ਤਰ੍ਹਾਂ ਆਪਾਂ ਜਰੀ ਵਰਕ ਕੀਤਾ ਹੋਇਆ, ਜਰੀ ਤੇ ਥ੍ਰੈਡ ਦਾ। ਜੋ ਇਹ ਸਟੱਫ ਆ ਗਿਆ ਇਸ ਦਾ ਸਿਲਕ ਆ ਗਿਆ ਤੇ ਇਸ ਦੇ ਉੱਪਰ ਜੋ ਆਪਣਾ ਵਰਕ ਹੈ ਉਹ ਲਾਈਟ ਸਿਲਵਰ ਜੀ ਜਰੀ ਆ ਗਈ ਤੇ ਬੇਬੀ ਪਿੰਕ ਕਲਰ ਦਾ ਥ੍ਰੈਡ ਹੈ, ਉਸ ਦੇ ਨਾਲ ਇਹ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ ਦੋਨੋਂ ਸਾਈਡ ਤੇ। ਇਸ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੈ ਇਹ।
ਇਸ ਤਰ੍ਹਾਂ ਵੱਡੇ ਵੱਡੇ ਕੱਟ ਵਰਕ ਡਿਜ਼ਾਈਨ ਕਰਕੇ ਉਹਨਾਂ ਦੇ ਵਿਚਕਾਰ ਫਲਾਰ ਬਣਾਏ ਹੋਏ ਨੇ। ਇਸ ਤਰ੍ਹਾਂ ਉੱਪਰ ਨੇ ਜਿਹੜੇ ਫਲਾਰ ਬਣਾਏ ਹੋਏ ਨੇਗੇ, ਛੋਟੀ ਛੋਟੀ ਬੂਟੀ ਹੈਗੀ, ਜਿਹੜੇ ਛੋਟੇ ਫਲਾਰ ਨੇ ਵਿੱਚ ਪਾਏ ਹੋਏ ਨੇ ਇਸ ਤਰੀਕੇ ਦੇ ਨਾਲ। ਇਹ ਸੀ ਆਪਣਾ ਲਹਿੰਗਾ, ਉੱਪਰ ਲਾਸਟਿਕ ਹੈ ਇਸ ਦੇ ਉੱਪਰ। ਹਾਂਜੀ, ਹੁਣ ਆਪਾਂ ਇਸ ਦੀ ਜੋ ਇਹ ਬਲਾਊਜ਼ ਆ ਉਹ ਦਿਖਾਉਂਦੇ ਆ। ਹਾਂਜੀ, ਇਹ ਰਿਹਾ ਇਸ ਦਾ ਬਲਾਊਜ਼। ਇਸ ਤਰ੍ਹਾਂ ਨਾਲ ਇਹਦਾ ਬਲਾਊਜ਼ ਰੈਡੀ ਕੀਤਾ ਹੋਇਆ, ਨੀਚੇ ਗੋਲਡਨ ਲੇਸ ਲਗਾਈ ਹੋਈ ਹੈਗੀ, ਠੀਕ ਹੈ। ਉੱਪਰ ਇਸ ਦੀ ਨੈਕ ਤੇ ਵੀ ਵਰਕ ਆ ਗਿਆ, ਇਸ ਤਰ੍ਹਾਂ ਨਾਲ ਨੈਕ ਜਿਹੜੀ ਬਣਾਈ ਹੋਈ ਹੈਗੀ ਤੇ ਵਿਚਕਾਰ ਛੋਟੀ ਛੋਟੀ ਬੂਟੀ ਆ ਗਈ। ਬਾਜ਼ੂ ਇਹਦੀਆਂ ਬਿਲਕੁਲ ਪਲੇਨ ਨੇਗੀਆਂ। ਇਹ ਸੀ ਆਪਣੀ ਚੋਲੀ। ਇਸ ਤਰ੍ਹਾਂ ਬੈਕ ਸਾਈਡ ਤੇ ਵੀ ਇੱਕ ਲਾਈਨ ਹੈ ਜੋ ਗੋਲਡਨ ਲੈਸ ਦੀ ਲਗਾਈ ਗਈ ਹੈਗੀ, ਠੀਕ ਹੈ। ਹਾਂਜੀ, ਇਸ ਦੇ ਨਾਲ ਦੁਪੱਟਾ ਆਪਾਂ ਨੈਟ ਦਾ ਰੈਡੀ ਕੀਤਾ ਹੈਗਾ। ਇਸ ਦਾ ਜੋ ਸਾਰਾ ਸਟੱਫ ਸੀਗਾ ਉਹ ਸਿਲਕ ਸੀਗਾ, ਠੀਕ ਹੈ। ਡਾਰਕ ਬੋਟਲ ਗ੍ਰੀਨ ਕਲਰ ਸੀਗਾ ਇਸ ਦਾ। ਹਾਂਜੀ, ਇਹ ਰਹੀ ਇਸ ਦੀ ਬੇਬੀ ਪਿੰਕ ਕਲਰ ਦੀ ਜੋ ਦੁਪੱਟਾ ਆਪਾਂ ਨੈਟ ਦਾ ਦੁਪੱਟਾ ਰੈਡੀ ਕੀਤਾ ਹੈਗਾ ਐਵੇਂ ਦਾ। ਦੇਖੋ, ਇਹਦੇ ਫੋਰ ਸਾਈਡ ਤੇ ਆਪਾਂ ਪੈਚ ਵਰਕ ਹੈ, ਇਹ ਇੱਕ ਤਰ੍ਹਾਂ ਦਾ ਪੈਚ ਵਰਕ ਲਗਾਇਆ ਹੈਗਾ। ਜੋ ਆਪਣੇ ਸੂਟ ਦੇ ਨਾਲ ਦਾ ਸੀਗਾ ਨਾ ਬੋਟਲ ਗ੍ਰੀਨ ਕਲਰ ਦਾ, ਉਹੀ ਸਟੱਫ ਲੈ ਕੇ ਉਸ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਕਰਕੇ ਫੋਰ ਸਾਈਡ ਇਸ ਤੇ ਇਸ ਤਰ੍ਹਾਂ ਵਰਕ ਹੈਗਾ ਦੁਪੱਟੇ ਦੇ ਉੱਪਰ। ਬਹੁਤ ਹੀ ਸੋਹਣੀ ਜਿਹੀ ਲੁੱਕ ਦਿੱਤੀ ਗਈ ਹੈ ਇਸ ਨੂੰ ਐਵੇਂ। ਹਾਂਜੀ, ਹੁਣ ਆਪਾਂ ਇੱਕ ਹੋਰ ਦਿਖਾਵਾਂਗੇ, ਉਹ ਵੀ ਲਹਿੰਗਾ ਚੋਲੀ ਹੈ, ਬਟ ਇਹ ਵਿਦਆਊਟ ਦੁਪੱਟਾ ਹੈਗਾ। ਇਹ ਬਹੁਤ ਸੋਹਣਾ ਹੈਗਾ, ਔਰਗੈਂਜਾ ਦੇ ਸਟੱਫ ਦੇ ਉੱਪਰ ਹੈ ਇਹ। ਦੇਖੋ, ਇਸ ਤਰ੍ਹਾਂ ਆ ਗਿਆ ਇਹ। ਦੇਖ ਸਕਦੇ ਹੋ ਇਸ ਦੇ ਵਿੱਚ ਜਰੀ ਦਾ ਜੋ ਵਰਕ ਹੈਗਾ, ਇਸ ਤਰੀਕੇ ਦੇ ਨਾਲ ਵਰਕ ਕੀਤਾ ਹੋਇਆ ਹੈਗਾ। ਸਾਰੇ ਉੱਤੇ ਛੋਟੇ ਛੋਟੇ ਫਲਾਰ ਆ ਗਏ, ਉੱਪਰ ਲਾਸਟਿਕ ਬਣਾਈ ਪਾਈ ਹੋਈ ਹੈ ਇਸ ਦੇ ਵਿੱਚ ਤੇ ਲਾਈਨਿੰਗ ਲੱਗੀ ਹੋਈ ਹੈ ਨੀਚੇ, ਤੇ ਨੀਚੇ ਇਸ ਦਾ ਬਾਰਡਰ ਹੈ ਜੋ ਇਸ ਤਰੀਕੇ ਦੇ ਨਾਲ ਨੀਚੇ ਪਾਈਪਿੰਗ ਲੱਗੀ ਹੋਈ ਹੈ। ਗੋਲਡਨ ਵਿੱਚ ਪੀਚੀ ਥ੍ਰੈਡ ਯੂਜ਼ ਕੀਤਾ ਗਿਆ, ਨਾਟ ਵਰਕ ਕੀਤਾ ਹੋਇਆ ਥ੍ਰੈਡ ਦੇ ਨਾਲ। ਇਸ ਤਰ੍ਹਾਂ ਇਹ ਫਲਾਰ ਨੇ ਜਿਹੜੇ ਜਰੀ ਦੇ ਨਾਲ ਪਾਏ ਹੋਏ ਨੇ। ਬਹੁਤ ਸੋਹਣੀ ਡਿਜ਼ਾਈਨਿੰਗ ਆ ਗਈ ਇਸ ਦੀ। ਇਸੇ ਆਪਣਾ ਇਸ ਤਰੀਕੇ ਦੇ ਨਾਲ ਲਹਿੰਗਾ ਸੀ ਜੋ ਰੈਡੀ ਕੀਤਾ ਹੋਇਆ। ਹੁਣ ਆਪਾਂ ਇਸ ਦਾ ਬਲਾਊਜ਼ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਇਸ ਤਰ੍ਹਾਂ ਪਿਆਰੀ ਜਿਹੀ ਲੁੱਕ ਹੈ ਜਿਹੜੀ ਬਲਾਊਜ਼ ਨੂੰ ਦਿੱਤੀ ਗਈ ਹੈ। ਸੇਮ ਵਰਕ ਆਪਣਾ ਨੀਚੇ ਆ ਗਿਆ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਤੇ ਉੱਪਰ ਨੈਕ ਹੈ ਇਸ ਦੀ, ਇਸ ਤਰੀਕੇ ਦੇ ਨਾਲ ਨੈਕ ਰੈਡੀ ਕੀਤੀ ਹੋਈ ਹੈ। ਬਾਜ਼ੂ ਤੇ ਹੈ ਜੋ ਉਹ ਗੋਲਡਨ ਲੈਸ ਲਗਾਈ ਗਈ ਹੈ। ਫਰੰਟ ਪੀਸ ਆਪਣਾ ਇਸ ਤਰ੍ਹਾਂ ਨਾਲ ਰੈਡੀ ਹੈ। ਇਹ ਜੋ ਸਟੱਫ ਆ ਗਿਆ ਉਹ ਮਸ਼ਲੀਨ ਆ ਗਿਆ ਆਪਣੀ ਚੋਲੀ ਦਾ, ਤੇ ਇਹ ਔਰਗੰਜਾ ਸੀ। ਇਹ ਆ ਗਈ ਇਸ ਦੀ ਬੈਕ ਸਾਈਡ। ਬੈਕ ਸਾਈਡ ਤੇ ਵੀ ਨੀਚੇ ਵਰਕ ਆ ਗਿਆ ਇਸ ਤੇ, ਤੇ ਪਿੱਛੇ ਆਪਾਂ ਸਟੈਪ ਲਗਾ ਕੇ ਇਸ ਨੂੰ ਸੋਹਣੀ ਜਿਹੀ ਡਿਜ਼ਾਈਨਿੰਗ ਦਿੱਤੀ ਗਈ ਹੈਗੀ, ਠੀਕ ਹੈ। ਹਾਂਜੀ, ਇਹ ਸੀ ਆਪਣੀ ਐਵੇਂ ਦੀ ਜੋ ਬਲਾਊਜ਼ ਸੀਗਾ ਰੈਡੀ। ਇਹ ਆ ਗਿਆ ਆਪਣਾ ਦੂਸਰਾ ਲਹਿੰਗਾ ਚੋਲੀ।
ਹਾਂਜੀ, ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇੱਕ ਸੂਟ। ਇਹ ਆ ਗਿਆ ਆਪਣੇ ਕੋਲ ਸਲਵਾਰ ਸੂਟ। ਦੇਖੋ, ਇਸ ਦਾ ਜੋ ਸਟੱਫ ਰਹੂਗਾ ਉਹ ਰਹੂਗਾ ਕਰੇਪ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਦੀ ਇਸ ਦੀ ਲੁੱਕ ਹੈ। ਜੋ ਇਸ ਦਾ ਘੇਰਾ ਆ ਗਿਆ ਵਰਕ ਵਾਲਾ, ਥ੍ਰੈਡ ਵਰਕ ਹੈ ਇਸ ਦੇ ਉੱਪਰ, ਐਵੇਂ ਦਾ ਵਰਕ ਕੀਤਾ ਹੋਇਆ, ਨੀਚੇ ਕੱਟ ਵਰਕ ਆ ਗਿਆ ਤੇ ਵਾਈਟ ਤੇ ਪਿੰਕ ਕਲਰ ਦਾ ਜੋ ਥ੍ਰੈਡ ਆ ਉਹ ਯੂਜ਼ ਕੀਤੇ ਗਏ ਨੇ। ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਹੈਗੀ, ਛੋਟਾ ਜਿਹਾ ਘੇਰੇ ਦੀ, ਛੋਟੀ ਬੱਚੀ ਦਾ ਸੂਟ ਹੈ ਨਾ ਇਹ, ਇਸ ਲਈ। ਹਾਂਜੀ, ਅਸੀਂ ਆਪਣੀ ਸ਼ਰਟ ਰੈਡੀ ਸੀ ਇਸ ਤਰ੍ਹਾਂ। ਹੁਣ ਇਸ ਦੇ ਆਪਾਂ ਤੁਹਾਨੂੰ ਬਾਟਮ ਦਿਖਾਉਂਦੇ ਹਾਂ। ਬਾਟਮ ਸੇਮ ਸਟੱਫ ਦੀ ਹੈ, ਕੋਈ ਵਰਕ ਵਗੈਰਾ ਨਹੀਂ ਹੈ ਇਸ ਦੇ ਵਿੱਚ, ਇਹ ਬਿਲਕੁਲ ਪਲੇਨ ਹੈ, ਠੀਕ ਹੈ। ਹਾਂਜੀ, ਇਸ ਸ਼ਰਟ ਦੇ ਨਾਲ ਆਪਾਂ ਇੱਕ ਬਾਟਮ ਬਣਾਈ ਹੋਈ ਸੀ ਤੇ ਇੱਕ ਆਪਣੇ ਕੋਲ ਲਹਿੰਗਾ ਗਾ, ਜਿਸ ਤਰ੍ਹਾਂ ਆਪਾਂ ਕੋਈ ਜਾਗੋ ਵਗੈਰਾ ਤੇ ਵੀਅਰ ਕਰਨਾ ਹੋਵੇ ਨਾ, ਜਾਂ ਫਿਰ ਜਿਵੇਂ ਬੱਚਿਆਂ ਦੇ ਸਕੂਲ ਦੇ ਵਿੱਚ ਫੰਕਸ਼ਨ ਹੁੰਦੇ ਨੇ ਤੀਆਂ ਦੇ ਹਨਾ, ਉਸ ਤਰ੍ਹਾਂ ਰੈਡੀ ਕੀਤਾ ਹੋਇਆ ਉਵੇਂ ਪਾਉਣ ਦੇ ਲਈ। ਐਵੇਂ ਦਾ ਇਹ ਸਿਲਕ ਦੇ ਵਿੱਚ ਆ ਗਿਆ, ਠੀਕ ਹੈ। ਐਵੇਂ ਇਸ ਦੇ ਵਿੱਚ ਗੈਦਰ ਪਾਏ ਹੋਏ ਨੇ ਤੇ ਨੀਚੇ ਗੋਲਡਨ ਲੇਸ ਹੈ ਜੋ ਲਗਾਈ ਗਈ ਹੈਗੀ। ਇਹ ਸੀ ਆਪਣਾ ਘੱਗਰਾ। ਹਾਂਜੀ, ਇਸ ਦੇ ਨਾਲ ਆਪਾਂ ਬਹੁਤ ਹੀ ਸੋਹਣਾ ਜਿਹਾ ਦੁਪੱਟਾ ਜੋ ਰੈਡੀ ਕੀਤਾ ਹੋਇਆ, ਛੋਟਾ ਜਿਹਾ ਪਿੰਕ ਕਲਰ ਦਾ ਹੀ ਦੁਪੱਟਾ ਹੈ ਤੇ ਇਸ ਦੇ ਉੱਤੇ ਇਸ ਤਰ੍ਹਾਂ ਨਾਲ ਗੋਟਾ ਪੱਤੀ ਵਾਲੀ ਲੇਸ ਹੁੰਦੀ ਹੈ ਜਿਹੜੀ, ਉਹ ਲਗਾ ਕੇ ਇਹ ਸਾਰਾ ਵਰਕ ਹੈ ਜੋ ਸੂਈ ਨਾਲ ਕੀਤਾ ਹੋਇਆ ਹੈ। ਇਸ ਤਰ੍ਹਾਂ ਇਸ ਤੇ ਇਹ ਲਗਾਏ ਗਏ ਨੇ ਸਟੋਨ, ਠੀਕ ਹੈ, ਕੱਟ ਬੀਡਸ ਨੇ ਤੇ ਇਹ ਕਿ ਇਸ ਤਰ੍ਹਾਂ ਇਸ ਨੂੰ ਬਹੁਤ ਹੀ ਸੋਹਣੀ ਜਿਹੀ ਫਿਨਿਸ਼ਿੰਗ ਦਿੱਤੀ ਗਈ ਹੈ ਐਵੇਂ ਦੀ, ਠੀਕ ਹੈ। ਇਹ ਆਪਣਾ ਦੁਪੱਟਾ ਸੀ। ਹਾਂਜੀ, ਇਸ ਤਰ੍ਹਾਂ ਨਾਲ ਕਿਸੇ ਵੀ ਤਰ੍ਹਾਂ ਦੇ ਤੁਸੀਂ ਹਨਾ ਕੋਈ ਵੀ ਡਿਜ਼ਾਈਨ ਦੇ ਵਿੱਚ ਬੱਚਿਆਂ ਦੇ ਫੈਂਸੀ ਜੇ ਲੁੱਕ ਵਾਲੇ ਐਵੇਂ ਦੇ ਕੋਈ ਗਿੱਧੇ ਵਗੈਰਾ ਤੇ ਪਾਉਣ ਲਈ ਜਾਗੋ ਵਗੈਰਾ ਤੇ ਪਾਉਣ ਲਈ ਕਿਸੇ ਵੀ ਤਰ੍ਹਾਂ ਆਪਾਂ ਲਹਿੰਗਾ ਚੋਲੀ ਹੋ ਗਏ ਜਾਂ ਇਸ ਤਰ੍ਹਾਂ ਘੱਗਰੇ ਹੋ ਗਏ, ਇਸ ਤਰ੍ਹਾਂ ਦੇ ਦੁਪੱਟੇ ਹੋ ਗਏ ਜਾਂ ਸੂਟ ਹਨਾ, ਫਰੋਕਸ ਵਗੈਰਾ ਤੁਸੀਂ ਕੁਝ ਵੀ ਸਟਿਚ ਕਰਵਾ ਸਕਦੇ ਹੋ, ਸਾਡੇ ਤੋਂ ਵਰਕ ਵੀ ਕਰਵਾ ਕੇ ਲੈ ਸਕਦੇ ਹੋਗੇ, ਠੀਕ ਹੈ। ਅਗਰ ਵੈਸੇ ਪਲੇਨ ਜਾਂ ਲੈਸਸ ਵਗੈਰਾ ਲਗਾ ਕੇ ਕੋਈ ਡਿਜ਼ਾਈਨ ਦੇ ਵਿੱਚ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਉਵੇਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ। ਇਹ ਤੁਹਾਡੀ ਆਪਣੀ ਚੁਆਇਸ ਹੈ ਵੀ ਤੁਸੀਂ ਕਿਸ ਤਰ੍ਹਾਂ ਰੈਡੀ ਕਰਵਾਉਣਾ ਹੈਗਾ। ਅਗਰ ਤੁਸੀਂ ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਵਰਕ ਵੀ ਕਰਵਾ ਸਕਦੇ ਹੋ, ਜਿਹੜੀ ਸਟਿਚਿੰਗ ਹੋਊਗੀ ਉਹ ਤੁਸੀਂ ਖੁਦ ਵੀ ਕਰ ਸਕਦੇ ਹੋਗੇ, ਠੀਕ ਹੈ ਜੀ। ਹਾਂਜੀ, ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ ਧੰਨਵਾਦ ਹੈ। ਹਾਂਜੀ, ਹੁਣ ਆਪਾਂ ਕੱਲ੍ਹ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।